ਆਮ ਆਦਮੀ ਪਾਰਟੀ ਦੀ ਟਿਕਟ ਤੇ ਪੱਚੀ ਨੰਬਰ ਵਾਰਡ ਤੋਂ ਚੋਣ ਲੜ ਰਹੀ ਪ੍ਰੀਚ ਦੇ ਹੱਕ ਵਿੱਚ ਪਹੁੰਚੇ ਐਮਐਲਏ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਮੁਹੱਲਾ ਨਿਵਾਸੀਆਂ ਵੱਲੋਂ ਬਹੁਤ ਵਧੀਆ ਸਮਰਥਨ ਮਿਲ ਰਿਹਾ ਹੈ ਅਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਬਹੁਤ ਜਲਦ ਜੋ ਵੀ ਮੁਹੱਲੇ ਦੇ ਪੈਂਡਿੰਗ ਕੰਮ ਹਨ, ਜਲਦ ਹੀ ਹੱਲ ਕਰਵਾ ਦਿੱਤੇ ਜਾਣਗੇ।
ਦੇਖੋ, ਪਿਛਲੇ ਢਾਈ ਸਾਲ ਤੋਂ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਬਣਾਈ ਹੈ ਔਰ ਸਰਕਾਰ ਬਣਾ ਕੇ ਅਸੀਂ ਲੋਕਾਂ ਨਾਲ ਕੀਤੇ ਹੋਏ ਵਾਅਦੇ ਨੇ, ਚਾਹੇ ਮੁਹੱਲਾ ਕਲੀਨਿਕਾਂ ਦਾ ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਚਾਹੇ ਛੇ ਸੌ ਯੂਨਿਟ ਬਿਜਲੀ ਦੇ ਵਾਅਦੇ ਦੀ ਗੱਲ ਕਰ ਲਈਏ, ਚਾਹੇ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਚਾਹੇ ਰੁਜ਼ਗਾਰ ਦੀ ਗੱਲ ਕਰ ਲਈਏ, ਸਰਕਾਰ ਨੇ ਜੋ ਪਿਛਲੇ ਢਾਈ ਸਾਲਾਂ 'ਚ ਕਾਰਗੁਜ਼ਾਰੀ ਦਿਖਾਈ ਹੈ ਉਹਦੇ ਆਧਾਰ 'ਤੇ ਅੱਜ ਅਸੀਂ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਲੜ ਰਹੇ ਹਾਂ ਔਰ ਲੋਕਾਂ ਦੇ ਵਿੱਚ ਜਾ ਰਹੇ ਹਾਂ। ਸ਼ਹਿਰ ਦੇ ਜਿਹੜੇ ਲੋਕਲ ਮਸਲੇ ਨੇ, ਸੀਵਰੇਜ ਦਾ ਜਿਹੜਾ ਗਿਆਰਾਂ ਐਮ ਐਲ ਡੀ ਦਾ ਵੀਹ ਕਰੋੜ ਦਾ ਪ੍ਰੋਜੈਕਟ ਸੀ ਵੀ ਪਿੰਡ ਦੇ ਵਿੱਚ, ਉਹ ਵੀ ਆਪਣਾ ਚੱਲੀ ਜਾਂਦਾ। ਜਿਹੜੀ ਸਫਾਈ ਨੂੰ ਲੈ ਕੇ ਟਾਟਾ ਐਸ ਚੱਲ ਰਹੇ ਨੇ, ਘਰੋਂ ਘਰੀ ਜਿਹੜਾ ਕੂੜਾ ਕਲੈਕਟ ਕਰ ਰਹੇ ਹਾਂ, ਅਸੀਂ ਹੋਰ ਮਸ਼ੀਨਰੀ ਆ ਜਿਹੜੀ ਆ ਚੋਣਾਂ ਤੋਂ ਬਾਅਦ ਪ੍ਰੋਵਾਈਡ ਕਰਵਾਵਾਂਗੇ। ਸਫਾਈ ਨੂੰ ਡੰਪ ਮੁਕਤ ਜਿਹੜਾ ਸੰਗਰੂਰ ਨੂੰ ਬਣਾਉਣ ਲਈ ਤੇਈ ਸਤੰਬਰ ਤੋਂ ਉਹ ਵੀ ਮੁਹਿੰਮ ਸਾਡੀ ਜਿਹੜੀ ਵਿੱਢੀ ਹੋਈ ਹੈ। ਪੀਣ ਵਾਲੇ ਪਾਣੀ ਲਈ ਸਾਡੇ ਨਵੇਂ ਪੰਜ ਜਿਹੜੇ ਵਾਟਰ ਵਰਕਸ ਦੇ ਪ੍ਰੋਜੈਕਟ ਜਿਹੜੇ ਉਹ ਨਵੇਂ ਉਹ ਚੱਲ ਰਹੇ ਨੇ, ਉਹਨਾਂ ਦੇ ਟੈਂਡਰ ਲੱਗੇ ਹੋਏ ਨੇ, ਆਲਮੋਸਟ ਜਿਹੜੇ ਦਸੰਬਰ ਲਾਸਟ ਦੇ ਵਿੱਚ ਉਹ ਟੈਂਡਰ ਖੁੱਲ੍ਹ ਜਾਣੇ ਆ। ਉਹਦੇ ਨਾਲ ਹੀ ਜਿਹੜੀਆਂ ਮੋਟਰਾਂ ਵਗੈਰਾ ਨੇ, ਬਾਰਾਂ ਤਾਂ ਅਸੀਂ ਮੋਟਰਾਂ ਰਿਪਲੇਸ ਕਰ ਰਹੇ ਹਾਂ ਜਿਹੜੀਆਂ ਪੁਰਾਣੀਆਂ ਹੋ ਚੁੱਕੀਆਂ ਨੇ। ਅਤੇ ਪਾਰਕ ਨੇ ਸ਼ਹਿਰ ਦਾ, ਚਾਹੇ B S N L park ਹੈ, ਚਾਹੇ ਸਿਟੀ ਜਿਹੜਾ ਨਾਸਰ ਬਾਗ ਹੈ, ਪੌਣੇ ਚਾਰ ਕਰੋੜ ਰੁਪਈਆ ਪਲੱਸ ਪੰਜ ਸਾਲ ਦੀ ਮੇਨਟੇਨੈਂਸ ਦਾ ਜਿਹੜਾ ਉਹ ਵੀ ਸਾਡਾ ਮਨਜ਼ੂਰ ਹੋ ਚੁੱਕਿਆ, ਉਹ ਵੀ ਇਲੈਕਸ਼ਨ ਕੋਡ ਤੋਂ ਬਾਅਦ ਉਹਨਾਂ ਦੇ ਟੈਂਡਰ ਜਿਹੜੇ ਲੱਗ ਲੱਗ ਜਾਣੇ ਆ। ਸੋ ਜਿੰਨੇ ਵੀ ਸ਼ਹਿਰ ਦੇ ਕੰਮ ਨੇ, ਕੋਈ ਬਿਊਟੀਫਿਕੇਸ਼ਨ ਨੂੰ ਲੈ ਕੇ, ਕੋਈ ਸਫਾਈ ਨੂੰ, ਪਾਣੀ ਨੂੰ, ਸੀਵਰ ਨੂੰ, ਸਾਰਿਆਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਲਗਾਤਾਰ ਜਿਹੜਾ ਕੰਮ ਕਰ ਰਹੇ ਹਾਂ। ਔਰ ਅੱਜ ਵਾਰਡ ਨੰਬਰ ਪੱਚੀ ਤੋਂ ਸੰਤ ਅਤਰ ਸਿੰਘ ਨਗਰ ਦੇ ਵਿੱਚ ਮੈਂ ਖੜ੍ਹੀ ਹਾਂ। ਸਾਡੀ ਭੈਣ ਆ ਪ੍ਰੀਤ, ਜਿਹੜੇ ਸਾਡੇ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਚੋਣ ਪ੍ਰਚਾਰ ਕਰਨ ਲਈ ਆਏ ਸੀ। ਸੋ ਇਸ ਚੋਣ ਦੇ ਵਿੱਚ ਜਿਹੜੇ ਇਸ ਮੁਹੱਲੇ ਦੇ, ਇਸ ਵਾਰਡ ਦੇ ਜਿਹੜੇ ਲੋਕਲ ਮਸਲੇ ਨੇ, ਇਹਨਾਂ ਦੇ ਸੀਵਰੇਜ ਦੇ ਕਨੈਕਸ਼ਨ ਨੇ ਜਿਹੜੇ, ਉਹ ਵੀ ਅਸੀਂ ਇਲੈਕਸ਼ਨਾਂ ਤੋਂ ਬਾਅਦ ਅਸੀਂ ਕੈਂਪ ਲਗਵਾ ਕੇ ਉਹਨਾਂ ਨੂੰ ਹੱਲ ਕਰਵਾਵਾਂਗੇ। ਔਰ ਇੱਕ ਜਿਹੜਾ ਮੈਨੂੰ ਇਹਨਾਂ ਨੇ ਡਰੇਨ ਦੇ ਨਾਲ ਜਿਹੜਾ ਰਸਤਾ ਕਰਤਾਰਪੁਰੇ ਨਾਲ ਜਾ ਕੇ ਜਿਹੜਾ ਜੁੜ ਜਾਣਾ, ਸੋ ਇਸ ਰਸਤੇ ਨੂੰ ਦਿਖਾਇਆ ਸੀਗਾ, ਇਹ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੂਰੇ ਕਰਕੇ ਲੋਕਾਂ ਦੇ ਵਿੱਚ ਦੁਬਾਰਾ ਆਵਾਂਗੇ।
ਇਹ ਨਾਲੇ ਦੀ ਕਿਸ ਤਰ੍ਹਾਂ ਦੀ ਸਮੱਸਿਆ ਤੇ ਕਿਸ ਤਰ੍ਹਾਂ ਠੀਕ ਹੁੰਦਾ?
ਇਹ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਇਹ ਸੇਮ ਦੇ ਲਈ ਜਿਹੜਾ ਬਣਾਇਆ ਗਿਆ ਸੀਗਾ ਅਤੇ ਸੇਮ ਦੀ ਜਿਹੜੀ ਸਮੱਸਿਆ ਉਹ ਹੁਣ ਹੱਲ ਜਿਹੜੀ ਹੋ ਚੁੱਕੀ ਹੈ, ਹੁਣ ਉਹਦੀ ਕੋਈ ਸਮੱਸਿਆ ਹੈ ਨਹੀਂ। ਸੋ ਉਹਦੇ ਲਈ ਆਪਾਂ ਨਾਲੇ ਦੇ ਲਈ ਕੀ ਕਰ ਸਕਦੇ ਹਾਂ, ਜਾਂ ਨਾਲੇ ਦੇ ਨਾਲ ਜਿਹੜੀ ਗਿਆਰਾਂ ਫੁੱਟ ਦੀ ਜਿਹੜੀ ਪਟੜੀ ਹੈ, ਇਹਨਾਂ ਦੇ ਜੋ ਕਹਿਣ ਮੁਤਾਬਕ ਮੈਂ ਰੈਵਨਿਊ ਰਿਕਾਰਡ ਦੇ ਵਿੱਚ ਚੈੱਕ ਕਰੂੰਗੀ, ਉਸ ਤੋਂ ਬਾਅਦ ਉਹ ਜਿਹੜੀ ਪਟੜੀ ਦਾ ਆਪਾਂ ਜ਼ਰੂਰ ਪੱਕੀ ਕਰ ਲਾਂਗੇ ਅਤੇ ਇਹਦਾ ਕੀ ਕਰਨਾ ਉਹ ਆਪਾਂ ਬਾਅਦ ਦੇ ਵਿੱਚ ਡਿਪਾਰਟਮੈਂਟ ਨਾਲ ਡਿਸਕਸ ਕਰਕੇ ਕਰਾਂਗੇ।
ਜੇ ਗੱਲ ਕਰੀ ਜਾਵੇ, ਜਗਜੀਤ ਸਿੰਘ ਡੱਲੇਵਾਲ ਨੂੰ ਇੱਕੀ ਦਿਨ ਹੋ ਗਏ ਨੇ ਅੱਜ ਮਰਨ ਵਰਤ ਤੇ ਬੈਠੇ, ਪੰਜਾਬ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਗਏ?
ਦੇਖੋ, ਅਸੀਂ ਪੰਜਾਬ ਸਰਕਾਰ ਆ ਜਿਹੜੀ, ਮੁੱਖ ਮੰਤਰੀ ਸਾਹਿਬ, ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਆ।
ਜਿਹੜੇ ਵੀ ਮਸਲੇ ਨੇ, ਚਾਹੇ ਕੋਈ ਬਿਜਲੀ ਦਾ ਸੀਗਾ, ਦੇਖੋ ਚੌਵੀ ਘੰਟਿਆਂ ਦੀ ਤਰ੍ਹਾਂ ਜਿਹੜੀ ਮੋਟਰਾਂ ਦੀ ਲਾਈਟ ਜਿਹੜੀ ਚੱਲਦੀ ਆ ਰਹੀ ਆ, ਮੰਡੀਆਂ ਦੇ ਵਿੱਚ ਕਿਸੇ ਨੂੰ ਜਿਹੜਾ ਰੋਲਣ ਨਹੀਂ ਦਿੱਤਾ, ਨਾਲ ਹੁੰਦੇ ਚੌਵੀ ਘੰਟਿਆਂ 'ਚ ਉਹਨਾਂ ਦੀ ਪੇਮੈਂਟਾਂ ਹੁੰਦੀਆਂ ਰਹੀਆਂ ਨੇ। ਜਿੰਨੀਆਂ ਵੀ ਕੋਈ ਫਸਲਾਂ ਨੂੰ ਲੈ ਕੇ ਜਿਹੜਾ ਕੋਈ ਮੀਟਿੰਗਾਂ ਨੇ, ਔਰ ਤੁਸੀਂ ਦੇਖੋ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਕਿਸਾਨਾਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਰਾਤ ਨੂੰ ਇੱਕ ਇੱਕ ਵਜੇ ਤੱਕ, ਤਿੰਨ ਤਿੰਨ ਵਜੇ ਤੱਕ ਜਿਹੜਾ ਕਿਸਾਨਾਂ ਨਾਲ ਮੀਟਿੰਗਾਂ ਦੇ ਵਿੱਚ ਕੇਂਦਰ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਬੈਠ ਕੇ ਜਿਹੜੀਆਂ ਮੀਟਿੰਗਾਂ ਕਰਦੇ ਰਹੇ ਆ। ਦੇਖੋ ਕੇਂਦਰ ਸਰਕਾਰ ਨੂੰ ਅੱਜ ਪੰਜਾਬ ਆ ਜਿਹੜਾ ਜਿਹੜਾ ਪੂਰੇ ਮੁਲਕ ਦਾ ਢਿੱਡ ਭਰਨ ਵਾਲਾ ਜਿਹੜਾ ਕਿਸਾਨ ਹੈਗਾ, ਅੱਜ ਉਹਨਾਂ ਨੂੰ ਹਾਸ਼ੀਏ 'ਤੇ ਧੱਕਣ ਵੱਲ ਜਿਹੜੀ ਇੱਕ ਮਾੜੀ ਜਿਹੜੀ ਸੌੜੀ ਰਾਜਨੀਤੀ ਪੰਜਾਬ ਨਾਲ ਇੱਕ ਵਿਤਕਰਾ ਜਿਹੜਾ ਕਰਿਆ ਜਾ ਰਿਹਾ ਮਤਰੇਈ ਮਾਂ ਵਾਲਾ। ਕਿਉਂ? ਕਿਉਂਕਿ ਪੰਜਾਬ ਦੇ ਕਿਸਾਨਾਂ ਨੇ ਅੱਜ ਕੇਂਦਰ ਨੂੰ ਝੁਕਾਇਆ ਅਤੇ ਕਿਸਾਨੀ ਜਿਹੜੇ ਉਹ ਜਿਹੜੇ ਤਿੰਨ ਜਿਹੜੇ ਕਾਲੇ ਕਾਨੂੰਨ ਸੀ ਉਹਨਾਂ ਨੂੰ ਵਾਪਸ ਕਰਵਾਇਆ। ਸੋ ਇਹ ਮਾੜੀ ਜਿਹੜੀ ਰਾਜਨੀਤੀ ਆ, ਪੰਜਾਬ ਦੇ ਨਾਲ ਜਿਹੜਾ ਵੀ ਕੋਈ ਇੱਦਾਂ ਦੀ ਰਾਜਨੀਤੀ ਕਰਦਾ ਆ, ਅੱਜ ਤੱਕ ਉਹਨਾਂ ਦਾ ਕੁਛ ਨਹੀਂ ਬਣਿਆ ਹੈਗਾ। ਸੋ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਜਿੱਥੇ ਵੀ ਸਾਡੀ ਜਿਹੜੀ ਜ਼ਰੂਰਤ ਹੋਊਗੀ ਸਾਡੀ ਸਰਕਾਰ ਆ ਜਿਹੜੀ ਉਹਨਾਂ ਦਾ ਸਾਥ ਦੇਊਗੀ।
ਆਪ ਦਾ ਲੀਡਰ ਹਜੇ ਤੱਕ ਕੋਈ ਨਹੀਂ ਪਹੁੰਚਿਆ, ਜਿੱਦਾਂ ਐਂਟੀ ਪਾਰਟੀ ਦੀ ਕਾਂਗਰਸ ਦੀ, ਅਕਾਲੀ
ਲਗਾਤਾਰ ਮੀਟਿੰਗਸ ਹੋ ਰਹੀਆਂ ਨੇ ਜੀ, ਸਾਰਾ ਪ੍ਰਸ਼ਾਸਨ, ਸਾਰੀ ਸਰਕਾਰ ਆ ਜਿਹੜਾ ਸਾਰੇ ਸਿਹਤ ਜਿਹੜੇ ਸਹੂਲਤਾਂ ਨੇ ਉੱਥੇ ਸਾਰਾ ਕੁਝ ਪ੍ਰੋਵਾਈਡ ਕਰਾਇਆ ਹੋਇਆ, ਹਮੇਸ਼ਾ ਉਹਨਾਂ ਦੇ ਨਾਲ ਆ।
ਜੇ ਗੱਲ ਕਰੀ ਜਾਵੇ ਕਿ ਤਿੰਨ ਸੌ ਦਿਨ ਤੋਂ ਉੱਤੇ ਟਾਈਮ ਹੋ ਚੁੱਕਿਆ ਕਿ ਡੀਸੀ ਦਫ਼ਤਰ ਉਹਦੇ ਕੰਪਿਊਟਰ ਟੀਚਰ ਬੈਠੇ ਨੇ ਤੇ ਉਹਨਾਂ ਨਾਲ ਗੱਲ ਕਰਨੀ ਤਾਂ ਦੂਰ ਹੈ, ਕੋਈ ਮੰਤਰੀ ਵੱਲੋਂ ਮਿਲਣ ਵੀ ਨਹੀਂ ਗਿਆ ਜੀ।
ਦੇਖੋ ਅਸੀਂ ਰਵੀ ਜੀ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਸੀਗੀ, ਔਰ ਪਿਛਲੇ ਜਦੋਂ ਸਰਕਾਰ ਬਣੀ ਆ ਸੰਗਰੂਰ ਦੇ ਵਿੱਚ ਤੇਰ੍ਹਵੇਂ ਦਿਨ ਧਰਨਾ ਲੱਗਿਆ ਸੀਗਾ। ਇੱਕ ਇੱਕ ਕਰਕੇ ਮੁੱਖ ਮੰਤਰੀ ਸਾਹਿਬ ਨੇ ਇਕੱਲੇ ਇਕੱਲਿਆਂ ਨੂੰ ਮਿਲ ਕੇ ਜਿਹੜੀਆਂ ਵੀ ਕਾਨੂੰਨੀ ਅੜਚਣਾਂ ਸੀ ਸਾਰੀਆਂ ਜਥੇਬੰਦੀਆਂ ਦੇ ਦੂਰ ਕਰਕੇ ਅੱਜ ਸੱਤਰ ਪਰਸੈਂਟ ਅਸੀਂ ਨੇ ਜਥੇਬੰਦੀਆਂ ਦੀਆਂ ਸਮੱਸਿਆਵਾਂ ਨੂੰ ਹੱਲ ਕਰ ਲਿਆ ਅਤੇ ਰਹਿੰਦੀਆਂ ਤੀਹ ਪਰਸੈਂਟ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਰਹਿੰਦੇ ਢਾਈ ਸਾਲਾਂ ਦੇ ਵਿੱਚ, ਕਿਉਂਕਿ ਇਹਨਾਂ ਦੇ ਜਿਹੜੀਆਂ ਉਹਨਾਂ ਨੂੰ ਪੱਕੇ ਕਰਨਾ ਜਾਂ ਜਿਹੜਾ ਕੋਈ ਨਵੇਂ ਜਿਹੜੇ ਮੌਕੇ ਦੇਣੇ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਕਾਨੂੰਨੀ ਅੜਚਣਾਂ ਨੇ, ਮਾਣਯੋਗ ਕੋਰਟਾਂ ਦੇ ਵਿੱਚ ਉਹਨਾਂ ਦੇ ਕੇਸ ਚੱਲਦੇ ਨੇ। ਸੋ ਉਹਨਾਂ ਨੂੰ ਕਾਨੂੰਨਾਂ ਦੇ ਜਿਹੜੇ ਕੋਰਟਾਂ ਦੇ ਆਧਾਰ ਦੇ ਉੱਤੇ ਉੱਥੇ ਅਸੀਂ ਪੈਰਵਾਈ ਕਰਕੇ ਸਰਕਾਰ ਉਹਨਾਂ ਕੇਸਾਂ ਨੂੰ ਜਿਹੜਾ ਲੜ ਰਹੀ ਹੈ। ਜਦੋਂ ਮਾਣਯੋਗ ਕੋਰਟਾਂ ਦੇ ਵੱਲੋਂ ਜਿਹੜਾ ਸਾਨੂੰ ਹੁਕਮ ਹੋਊਗਾ, ਸਰਕਾਰ ਉਹਨੂੰ ਪੂਰਾ ਕਰਨ ਲਈ ਵਚਨਬੱਧ।